ਇਹ ਤਾਂ ਤਿੰਨ ਪੀਸ ਸੀਗੇ ਉਹ ਲਾਡੀ ਓਏ ਲਾਡੀ ਹਾਂਜੀ ਵੀਰੇ ਇਹਦੇ ਨਾਲ ਤਾਂ ਦੋ ਪੀਸ ਕਿੱਥੋਂ ਦੇ ਹੋਰ ਆ ਦੋ ਪੀਸ ਮੈਂ ਲੈ ਗਿਆ ਸੀਗਾ ਕਿੱਥੇ ਲੈ ਗਿਆ ਸੀ ਬੱਬਾ ਮੰਮੀ ਨੂੰ ਦੇ ਦਿੱਤੇ ਸੀਗੇ ਮੈਂ ਦੋਨੇ ਮੰਮੀ ਨੂੰ ਦੇਤੇ ਇੱਕ ਮੈਸੀਲੀ ਨੂੰ ਵੀ ਦਿੱਤਾ ਸੀ ਪੈਸੇ ਕੱਢ ਵੀਰੇ ਕਾਦੇ ਪੈਸੇ ਯਾਰ ਹੈੱਡਫੋਨਾਂ ਦੇ ਪੈਸੇ ਕੱਢ ਯਾਰ ਤੁਸੀਂ ਐਨੇ ਸੋਹਣੇ ਹੋ ਕੇ ਐਨੀ ਸੋਹਣੀ ਟੀ-ਸ਼ਰਟ ਪਾ ਕੇ ਐਨੀ ਸੋਹਣੀ ਪੱਗ ਬਣ ਕੇ ਮੇਰੇ ਤੋਂ ਪੈਸੇ ਮੰਗਦੇ ਹੋ ਮੈਂ ਤਾਂ ਕੰਮ ਕਰਦਾ ਤੁਹਾਡੇ ਲਈ ਅੱਤ ਤੁਸੀਂ ਪੈਸੇ ਨਹੀਂ ਸਾਲਿਆ ਸਾਮਾਨ ਤੇਰੇ ਵਾਸਤੇ ਪਾਇਆ ਸੀ ਇੱਥੇ ਮੈਂ ਹੁਣ ਸੇਲੀ ਕੋ ਪੈਸੇ ਕਿਵੇਂ ਮੰਗਾਂ ਯਾਰ ਜੇ ਉਹਨਾਂ ਦਿਨ ਤੂੰ ਦੇ ਮੇਰੇ ਕੋਲ ਤਾਂ ਪੈਸੇ ਹੈ ਹੀ ਨਹੀਂ ਤਨਖਾਹ ਵੀ ਮਿਲੀ ਨਹੀਂ ਮੈਨੂੰ ਪੈਸੇ ਦੇ ਪੈਸੇ ਇਹ ਕੰਮ ਕਰੋ ਉਹਨੂੰ ਕਾਲ ਕਰਕੇ ਮੈਂ ਕਹਿੰਦਾ ਫੋਨ ਦੇ ਦਿਓ ਮੇਰੇ ਕੋਲ ਬੈਲੈਂਸ ਵੀ ਨਹੀਂ ਹੈਗਾ ਹਰ ਹੈਲੋ 베ਬੀ ਅਬੇ ਬੋਲਦਾ ਫਿਰ ਉਹ ਯਾਰ ਉਹ ਦਿਨ ਹੈੱਡਫੋਨ ਲੈ ਕੇ ਗਿਆ ਸੀ ਨਾ ਆ ਵੀਰੇ ਨੂੰ ਪੈਸੇ ਚਾਹੀਦੇ ਸੀਗਾ ਮਾੜੀ ਵੀਰੇ ਨਾਲ ਗੱਲ ਕਰ ਲਓ ਯਾਰ ਹਾਂ ਆਦੋਂ ਗੱਲ ਕਰੋ ਆ ਥੋੜਾ ਸੈਲਡ ਤੇ ਲਾ ਲਓ ਹੈਲੋ 베ਬੀ ਇਹਦੀ 베ਬੀ ਇਹਦੀ 베ਬੀ ਪੈਸੇ 750 ਰੁਪਏ ਬਣ ਗਿਆ ਤੁਹਾਡਾ ਫਰਾਜ ਹੋ ਸ਼ਾਮ ਤੱਕ ਫਿਰ ਠੀਕ ਆ ਓਕੇ ਅਬੇ ਅਬੇ 베ਬੀ ਉਹ 750 ਕਿੱਦਾਂ ਬੰਦਾ 500 ਦੇ ਦ ਆਪਾਂ ਇੱਕ ਮਿੰਟ ਜਪ ਨੰਬਰ ਸੇਵ ਕਰ ਲੈਂਦੇ ਮੈਨੂੰ ਔਰ ਛੋਟਾ ਵਾਲੀ ਆ ਗਈ ਸੋਨਾ ਬਾਜੀ ਕਿਥੋਂ ਆ ਗਿਆ ਯਾਰ ਉਹ ਪੋਛਦਾ ਤਾਂ ਕੀ ਲੈਣਾ ਯਾਰ ਇਹਨੇ ਹਾਂਜੀ ਕੀ ਲੈਣਾ ਵੀਰੇ ਹਾਂ ਬੋਲ ਓ ਯਾਰ ਤੂੰ ਸਾਸਰੀ ਘਰ ਦਾ ਬਾਜੂ ਬਲਾਈ ਦੱਸ ਕੀ ਚਾਹੀਦਾ ਪਹਿਲਾਂ ਦਿਮਾਗ ਖਰਾਬ ਕੀਤਾ ਇਹਨੇ ਆਂਦਰ ਦੇ ਵੋ ਹੈਂ ਆਂਦਰ ਦੇ ਦੋ ਚੰਜ ਹਟ ਫੱਥੇ ਜਿੱਥੇ ਮੈਂ ਕੰਮ ਤੇ ਲੱਗਦਾ ਤੂੰ ਉੱਥੇ ਆ ਜਾਣਾ ਤੂੰ ਦੁਕਾਨ ਤਾਂ ਦੇਖ ਕਿਆ ਕਰ ਚਾਂਜਰੇ ਤੂੰ ਕਿੱਥੋਂ ਮਿਲਦੀ ਆ ਮੋਬਾਈਲਾਂ ਦੀ ਦੁਕਾਨਾ ਦੱਸ ਇਹਨੂੰ ਮੋਬਾਈਲਾਂ ਦੀ ਦੁਕਾਨਾ ਦੱਸ ਇਹਨੂੰ ਆਹ ਸੌਰੀ ਸੌਰੀ ਮੈਂ ਸਾਡੇ ਹੈੱਡਫੋਨ ਮਾਰਨਾ ਮੱਥੇ ਤੇ ਮਾਰਨ ਦੀ ਜਗ੍ਹਾ ਮੈਨੂੰ ਉੱਧੇ ਗਿਫਟ ਕਰ ਦੋ ਇਹ ਵੀ ਛੱਡੋ ਆਦ ਨਹੀਂ ਆਦੋ ਉਹ ਦੱਸ ਕੀ ਕਹਿੰਦਾ ਯਾਰ ਇਹ ਗਾਜਰ ਮੰਗਦਾ ਜੀ ਇਹ ਤੋਂ ਗਾਜਰ ਕਿੱਥੋਂ ਦੇ ਦੀਏ ਯਾਰ ਤੈਨੂੰ ਓਏ ਆਜਰ ਨਹੀਂ ਆਂਗਦਾ ਹਾਂ ਆਦੋ ਦੇ ਦੋ ਇਨੂੰ ਆਦਰ ਸਮਾਨ ਕੀ ਦੇਈ ਯਾਰ ਆਹ ਬਹੁਤ ਬਹੁਤ ਸਵਾਗਤ ਆਜੀ ਤੁਹਾਡਾ ਸਾਡੀ ਦੁਕਾਨ ਤੇ ਇੱਥੇ ਤੁਹਾਨੂੰ ਬਹੁਤ ਵਧੀਆ ਵਧੀਆ ਹੈੱਡਫੋਨ ਮਿਲਣਗੇ ਐਕਸੈਸਰੀ ਮਿਲੂਗੀ ਤੇ ਇੱਥੇ ਸਾਰੇ ਬਹੁਤ ਬਹੁਤ ਹੋ ਗਿਆ ਆਦਰ ਹੁਣ ਜਾ ਚੱਲ ਹੋਲੀ ਹਿਲੂਗਾ ਹੋਲੀ ਤਾਂ ਲੰਘ ਗਈ ਹੁਣੀ ਤਾਂ ਲੰਘ ਕੇ ਗਈਆ ਹੋਲੀ ਓਏ ਹੋਲੀ ਨਹੀਂ ਇੰਨਾ ਤੋਂ ਜਾਵਾ ਹੋਰ ਈ ਹਿਲੂਗਾ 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 ਥੋੜਾ ਜਿਹਾ ਹਿਲੂਗਾ ਦਿਖਾ ਦੇ ਅਰੇ ਬਸ ਇੰਨਾ ਤੋਂ ਜਾਵਾ ਹੋਰ ਈ ਹਿੱਲਵਾ ਇਹਨਾਂ ਤੋਂ ਇਲਾਵਾ ਉਹ ਮੈਂ ਹੀ ਹਿੱਲੂਗਾ ਤੇ ਹਿੱਲੋ ਥੋੜੂ ਤੁਸੀਂ ਵੀ ਹਿੱਲੋ ਤੁਸੀਂ ਵੀ ਹਿੱਲੋ ਓਏ ਯਾਰ ਆਸਮਾਨ ਤੋਂ ਇਲਾਵਾ ਹੋਰ ਈ ਐ ਤੇ ਦੇਖ ਤਾਂ ਤੂੰ ਕਿ ਕਿ ਲੱਗਿਆ ਤੇ ਆਸਮਾਨ ਤੋਂ ਇਲਾਵਾ ਵੈਸੇ ਪੱਖਾ ਵੀ ਐ ਏਸੀ ਵੀ ਐ ਈਲਈਡੀ ਵੀ ਐ ਘੜੀ ਵੀ ਐ ਅਸੀਂ ਦੋਨੋਂ ਵੀ ਐ ਓ ਇਹਨੂੰ ਆਹ ਦੱਸ ਜਿਹੜਾ ਲੱਗਿਆ ਹੋਇਆ ਆਪਣੇ ਕੋਲ ਯਾਰ ਲੱਗਿਆ ਤਾਂ ਮੈਂ ਹੋਇਆ ਵਾਂ ਓਏ ਇਰਾਵਾ ਹਾਰਜਰ ਲੈਣਾ ਫੋਨ ਦਾ ਹਾਰਜਰ ਹਾਰੇ ਜਰ ਇਸ਼ਾਰਾ ਸ਼ੂਰਾ ਜੇ ਕਰ ਯਾਰ ਥੋੜਾ ਜਿਹਾ ਦੱਸ ਨਾ ਲੇਕਿਨ ਚਾਰਜਰ ਘਹਿ ਰਿਹਾ ਚਾਰਜ ਆ ਆਪ ਆ ਲੈ ਆਪਰ ਕੀ ਆ ਇਹ ਤਾਂ ਥੂ ਥੂ ਥਾ ਓਏ ਇਹਦੇ ਵਿੱਚ ਚਾਰਜਰ ਹੀ ਆ ਆ ਤੂ ਤੂ ਕੀ ਹੈਗਾ ਸਪੀਕਰ ਹੈ ਇਹ ਤਾਂ ਓਏ ਯਾਰ ਓਏ ਚਾਰਜਰ 베ਚੀ ਹੈ ਇਹਦੇ ਭਰਾਵਾ ਦੇਖ ਹਾਂ ਚਾਰਜਰ ਤਾਂ ਇਹਦੇ ਵਿੱਚ ਹੀ ਆ ਯਾਰ ਇਹਦੇ ਨਾਲ ਹੀ ਮਿਲਦਾ ਚਾਰਜਰ ਯਾਰ 베ਚੀ ਹੈ ਯਾਰ ਤੂੰ ਕਿਉਂ ਨਹੀਂ ਮੰਨਦਾ ਯਾਰ ਕੀ ਤਾਂ ਆ ਯਾ ਗੇਟਸ ਠੀਕਰ ਦੇ ਦੋ ਇੱਕ ਇੱਕ ਮਿੰਟ ਇੱਕ ਮਿੰਟ ਮੈਂ ਪ੍ਰਾਈਵੇਟ ਮਾਂਜੀ ਗੱਲ ਕਰਨੀ ਆ ਹਾਂ ਯਾਰ ਮੈਂ ਤਾਂ ਨਿੱਕਰ ਪਾਉਂਦਾ ਨਹੀਂ ਆ ਪਤਾ ਗਰਮੀਆਂ ਚੱਲਦੀਆਂ ਨੇ ਆ ਬਾਈ ਦੀ ਹੈਗੀ ਲਵਾ ਦਵਾ ਇਹਦੀ ਬਾਈ ਤੈਨੂੰ ਖੁਰਕ ਵੀ ਪਈ ਹੋਈ ਏ ਜੇ ਵੀ ਨਿੱਕਰ ਪਾਣੀ ਆ ਨਾ ਧੋ ਕੇ ਪਾਈ ਹੋ ਓਏ ਸਪੀਕਰ ਨਹੀਂ ਹੀਕਰ ਇਹ ਨਾ ਹਿਕਲ ਆ ਸਪੀਕਰ ਆ ਦੇ ਤਾਂ ਦਿੱਤਾ ਯਾ ਤੋਤੂ ਦਾ ਹਾਂ ਤੋਤੂ ਵਾਲਾ ਕਿਹੜਾ ਯਾਰ ਤੁੱਤ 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 ਕੀ ਤੁੱਤ ਲਈ ਹੋਈ ਆ ਯਾਰ ਓਏ ਯਾਰ ਤੁੱਤੂ ਵਾਲਾ ਨਹੀਂ ਹੁੰਦਾ ਬਲੂ ਤੁੱਤਲਾ ਹਾਂ ਮੈਂ ਨਾ ਚਾਰ ਦਿਨ ਭਗਾ ਕੇ ਮਾਰਨਾ ਇਹਦੇ ਯਾਰ ਲੈ ਤੇਰਾ ਬਲੂ ਤੁੱਤਲਾ ਸਪੀਕਰ ਹਾਂ ਆ ਲਓ ਵੀਰੇ ਆਰ ਦਤਾ ਇਹਦੇ ਆ ਲੈ ਯਾਰ ਹੋਰ ਦੱਸ ਕੀ ਚਾਹੀਦਾ ਯਾਰ ਆ ਲੈ ਆਵੋ ਹੈ ਆਨੇ ਆਵੋ ਓ ਹੁਣ ਖਾਣੀ ਕਿੱਥੋਂ ਲਿਆਈਏ ਸੀ ਆ ਬਾਈ ਦਾ ਤਾਂ ਵਿਆਹ ਹੋਣਾ ਹਲੇ ਨਾਲ ਮੇਰੇ ਤਾਂ ਹੋਇਆ ਨਹੀਂ ਮੇਰੀ ਤਾਂ ਸਹੇਲੀ ਵੀ ਨਹੀਂ ਹੈਗੀ ਖਾਣੀ ਅਸੀਂ ਕਿੱਥੋਂ ਲਾਭ ਲਈਏ ਬੇ ਖਾਣੀ ਆ ਓਏ ਨਹੀਂ ਨਹੀਂ ਗਾਣਾ ਗਾ ਆਨੇ ਆ ਹੈ ਆਨੇ ਆ ਦੋ ਗਾਣੇ ਲਾਵਾਂ ਆ ਦੋ ਆਏ ਤਾਂ ਹੋਇਆ ਹੋਰ ਕਿਤੇ ਗੋਦੀ ਚੜ ਜੀਏ ਤੇਰੀ ਆ ਕੇ ਆਨੇ ਆ ਦੋ ਐਮਰੀ ਹਾਰ ਤੇ ਆ ਗਾਣੇ ਗਾਣੇ ਪਾ ਦੋ ਮੈਮਰੀ ਕਾਰਡ ਤੇ ਹਾਂ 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 ਮੈਮਰੀ ਕਾਰਡ ਦੇਖੋ ਐਸੇ ਹੋਊਆ ਤੂੰ ਦੇਖ ਕੇ ਕਿੱਸੇ ਬਣੋ ਆਵਾ ਹੈ ਨਾ ਆਵਾ ਆਵਾ ਨਾਵਾ ਨਾਵਾ ਲੈਣਾ ਨਾ ਲੈਣਾ ਹਾਂ ਇਹ ਤੋਂ ਹੱਬ ਆ ਪਾਦਾ ਮੇ ਯਾਰ ਦੱਸ ਕਮਾਲ ਉਹ ਕੱਢੋ ਯਾਰ ਫਟਾਫਟ ਕਾਰਡ ਰੀਡਰ ਕੱਢੋ ਜਲਦੀ ਗਾਣੇ ਪਾ ਕੇ ਦੋ ਇਹਨੂੰ ਅਮ੍ਰਿਤਮਾਨ ਦੇ ਆਦੀ ਕਿਦਾ ਇਸ ਊਜਾ ਦੇ ਦੀ ਕੀ ਗਈ ਜਾਂਦਾ ਯਾਰ ਇਹ ਕੋਈ ਊਜਾ ਅਹੂਜਾ ਪਤਾ ਨਹੀਂ ਕਿਸੇ ਅਹੂਜਾ ਨਹੀਂ ਇਸ ਊਜਾ ਇਸ ਊਜਾ ਉਹ ਯਾਰ ਮੈਂ ਵੀ ਬੜਾ ਸੁਣਦਾ ਹੁੰਦਾ ਸੀ ਉਹਦੇ ਗਾਣੇ ਯਾਰ ਹਾਂ ਕਿਹੜਾ ਗਾਣਾ ਪਾਣਾ ਆ ਇੱਚ ਹਜ਼ਾਰ ਉਹਦੇ ਆਖਲੀ ਏਸੀ ਅੰਤ ਓ ਗਾਲ ਕੱਢੀ ਵੀਰੇ ਬੜੀ ਗੰਦੀ ਵਾਲੀ ਗਾਲ ਕੱਢੀ ਨਾਲੇ ਨੇ ਵੀਰੇ ਚੱਕ ਕੇ ਮਾਰੋ ਤੇ ਸਿਰ ਤੇ ਕੁਛ ਹੋਵੇ ਓਏ ਲਗ ਮੈਂ ਗਾਣਾ ਤੁਸੀਂ ਘੜਾ ਵੇ ਇੱਚ ਹਜ਼ਾਰ ਉਹਦੇ ਹੱਖ ਲਈ ਏਸੀ ਆਣੀ ਅੰਨ ਗੰਨ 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 ਹਾਂ ਹਾਂ ਬਚਾਓ ਗਿਆ ਤੇਰਾ ਹੈ ਗਿਆ ਆ ਯਾਰ ਨਵੇਂ ਹੈੱਡਫੋਨ ਜੇ ਲਿਆਂਦੇ ਤੇ ਟੱਚ ਟੂਚ ਲਿਆਂਦੀ ਅਸੀਂ ਆ ਦਿਖਾ ਇਹਨੂੰ ਆਹ ਵੀ ਚੀਜ਼ ਬੜੀ ਆ ਨਵੇਂ ਆ ਆਪ ਵਧੀਆ ਸਮਾਨ ਨਾਲ ਸਾਰਾ ਟਿਕਾਤਾ ਆ ਵੈਸੇ ਗਾਣੇ ਉਹ ਗਿਆ ਉਹ ਸਾਰਾ ਲਾ ਹੋ ਗਿਆ ਆਪ ਵਧੀਆ ਲੈ ਗਿਆ ਸਮਾਨ ਪੈਸੇ ਦਿੱਤੇ ਸੀ ਉਹਨੂੰ ਫਰਕ ਲੈ ਗਿਆ ਸਾਰਾ ਫਰਕ ਲੈ ਗਿਆ ਹਰੇਕ ਵਾਰੀ ਤੇਰੀ ਵਾਰ ਕਰਕੇ ਉਹ ਚਲੇ ਜਾਂਦਾ ਹੋ ਭੱਜ ਜਾ ਪੜ ਪੈਨ ਡਰਾਈਵ ਲੈ ਗਿਆ ਸੀ ਉਹ ਉਹ ਸਾਰਾ ਪੈਨ ਡਰਾਈਵ ਵੀ ਲੈ ਗਿਆ ਜਾਂ ਭੱਜ ਜਾ ਗਾਣਾ ਵੀ ਇੱਕ ਪਾਇਆ ਸੀ ਇਹਦੇ ਨਾਲ ਗੱਲ ਸੁਣ ਲੈ ਮੇਰੀ ਉਹ ਹੈੱਡਫੋਨ ਦੇ ਪੈਸੇ ਵੀ ਲੈ ਕੇ ਛੱਲੀ ਤੋਂ ਓਕੇ ਸਾਲਿਆਂ ਨੇ ਮੈਨੂੰ ਲੁੱਟ ਲਿਆ